ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹਿਣਾ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਵੀਡੀਓ ਆਪਣੀਆਂ ਵਧੀਆ ਲੱਗਦੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਜੋ ਜੀ, ਅੱਜ ਵਾਲੀ ਜੋ ਵੀਡੀਓ ਆ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਟੱਫ ਚੈੱਕ ਕਰਵਾ ਲੈਂਦੀ ਆ। ਪ੍ਰਿੰਟਡ ਸੂਟ ਦੇ ਵਿੱਚ ਡਿਜਾਈਨਿੰਗ ਬਣੀ ਹੋਈ ਆ, ਉਹ ਡਿਜਾਈਨਿੰਗ ਦੇ ਹਿਸਾਬ ਦੇ ਨਾਲ ਕਮੀਜ਼ ਦੀ ਕਟਾਈ ਕਿਸ ਤਰ੍ਹਾਂ ਕੀਤੀ ਜਾਊਗੀ, ਡਿਜਾਈਨਿੰਗ ਚੈੱਕ ਕਰ ਲਓ ਜੀ ਧਿਆਨ ਨਾਲ। ਠੀਕ ਹੈ ਜੀ, ਆਹ ਦੇਖੋ, ਆ ਇਹਨਾਂ ਦੇ ਘੇਰੇ ਦੇ ਉੱਪਰ ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ, ਪ੍ਰਿੰਟ ਬਣ ਕੇ ਤਿੱਲੇ ਦਾ ਉੱਪਰ ਵਰਕ ਦਿੱਤਾ ਹੋਇਆ ਉਹਨਾਂ ਨੇ, ਤਿੱਲੇ ਦੇ ਨਾਲ ਵਰਕ ਕੰਪਲੀਟ ਕੀਤਾ ਹੋਇਆ। ਠੀਕ ਹੈ ਜੀ, ਧਿਆਨ ਨਾਲ ਦੇਖੋ। ਆ ਦੇਖੋ, ਮੈਂ ਨੇੜੇ ਕਰਕੇ ਵੀ ਦਿਖਾ ਦਿੰਨੀ ਆ। ਇਸ ਤਰ੍ਹਾਂ ਆ ਤਿੱਲੇ ਦੀ ਚਮਕ ਆ ਰਹੀ ਆ ਇਸ ਤਰ੍ਹਾਂ ਦੀ। ਠੀਕ ਹੈ ਜੀ, ਇਹ ਇਹਨਾਂ ਦੇ ਹੈਗਾ ਘੇਰ ਦੇ ਉੱਪਰ ਵਰਕ, ਇਸ ਤਰ੍ਹਾਂ ਘੇਰ ਦੇ ਉੱਪਰ ਵਰਕ ਆ। ਆਹ ਵਾਲੇ ਜਿਹੜੇ ਦੋ ਪੈਂਡਲ ਆ ਉੱਪਰ ਜਾਣਗੇ ਗਲੇ ਤੱਕ। ਆ ਦੇਖੋ ਜੀ, ਇੱਥੋਂ ਤੱਕ ਸਿਰਫ ਘੇਰੇ ਦੇ ਉੱਪਰ ਉੱਪਰ ਤਿੱਲੇ ਦਾ ਵਰਕ ਦਿੱਤਾ ਹੋਇਆ ਜੀ, ਗਲੇ ਦੇ ਉੱਪਰ ਸਿਰਫ ਪ੍ਰਿੰਟ ਹੀ ਜਾ ਰਿਹਾ। ਤੇ ਇਸੇ ਤਰ੍ਹਾਂ ਵੀਰੇ ਇਹਨਾਂ ਦੇ ਹੋਣੇ ਆਗੇ ਬਾਜੂ ਤੇ, ਬੈਕ ਪੱਲੇ ਤੇ ਆ ਜਿਹੜਾ, ਬੈਕ ਪੱਲੇ ਦੇ ਉੱਪਰ ਪ੍ਰਿੰਟ ਬਣਿਆ ਹੋਇਆ ਜੀ ਇਸ ਤਰ੍ਹਾਂ। ਇਦਾਂ ਦੇ ਪ੍ਰਿੰਟ ਬਣੇ ਹੋਏ ਸੂਟਾਂ ਦੀ ਕਟਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਦੇਖੋ ਇਸ ਵੀਡੀਓ ਦੇ ਵਿੱਚ। ਠੀਕ ਹੈ ਜੀ, ਇਸ ਤਰ੍ਹਾਂ ਇਹਨਾਂ ਦੇ ਬੈਕ ਘੇਰੇ ਦੇ ਉੱਪਰ ਪ੍ਰਿੰਟ ਬਣਿਆ ਹੋਇਆ। ਹੁਣ ਆਜੋ ਜੀ ਇਹਨਾਂ ਦੇ ਬਾਜੂ ਦੇ ਉੱਪਰ। ਠੀਕ ਹੈ ਜੀ, ਕਾਟਨ ਦਾ ਕੱਪੜਾ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਜਦੋਂ ਤਾਂ ਜਾਮ ਕਾਟਨ ਦੇ ਵਿੱਚ ਸਟੱਫ ਹੁੰਦਾ, ਉਹਨੂੰ ਤਾਂ ਵਾਸ਼ ਕਰਨ ਦੀ, ਡਿਪ ਕਰਨ ਦੀ ਪਾਣੀ ਵਿੱਚ ਜ਼ਰੂਰਤ ਨਹੀਂ ਗੀ ਜੀ। ਜੇ ਜਾਮ ਕਾਟਨ ਆ ਤੋਂ ਬਿਨਾ ਹੋਰ ਕੋਈ ਵੀ ਕਾਟਨ ਆ, ਬਹੁਤ ਤਰ੍ਹਾਂ ਦੀ ਕਾਟਨ ਬਾਜ਼ਾਰ ਦੇ ਵਿੱਚ ਆ ਰਹੀ ਆ, ਠੀਕ ਹੈ ਜੀ, ਉਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਡਿਪ ਕਰ ਲਿਆ ਕਰੋ, ਵਾਸ਼ ਕਰ ਲਿਆ ਕਰੋ, ਫਿਰ ਉਹਦੀ ਕਟਾਈ ਕਰਿਆ ਕਰੋ। ਜਾਮ ਕਾਟਨ ਹੋਵੇ, ਦੂਸਰੀ ਕਾਟਨ ਹੋਵੇ, ਕੰਨੀ ਜ਼ਰੂਰ ਉਤਾਰਨੀ ਆ। ਆਹ ਵਾਲੀ ਕਮੀਜ਼ ਦੇ ਵਿੱਚ, ਬਾਟਮ ਦੇ ਵਿੱਚ ਔਰ ਬਾਜੂ ਦੇ ਵਿੱਚ ਕਿਤੇ ਵੀ ਕੰਨੀ ਨਾ ਵਰਤਿਓ। ਮੈਂ ਤਾਂ ਨਹੀਂ ਵਰਤਦੀ ਜੀ। ਠੀਕ ਹੈ ਜੀ, ਕੰਨੀ ਦੀ ਖਿੱਚ ਬਾਅਦ ਚ ਪਤਾ ਲੱਗਦੀ ਆਪਾਂ ਨੂੰ, ਜਦੋਂ ਆਪਾਂ ਸੂਟ ਪਾ ਲੈਂਦੇ ਆ ਉਸ ਟਾਈਮ। ਠੀਕ ਹੈ, ਹੁਣ ਆ ਦੇਖੋ ਜੀ, ਇਹਨਾਂ ਦੀ ਇਸ ਤਰ੍ਹਾਂ ਜਿਹੜੀ ਬਾਜੂ ਆ, ਬਾਜੂ ਦੇ ਉੱਪਰ ਵੀ ਇਹ ਵਾਲਾ ਪ੍ਰਿੰਟ ਬਣਿਆ ਹੋਇਆ ਆਉਣਾਗਾ, ਵਰਕ ਨਹੀਂਗਾ, ਪ੍ਰਿੰਟ ਆ। ਇਹ ਵਾਲੇ ਪ੍ਰਿੰਟ ਦੇ ਉੱਪਰ, ਘੇਰੇ ਦੇ ਉੱਪਰ ਤਿੱਲੇ ਦੇ ਨਾਲ ਵਰਕ ਕਰ ਦਿੱਤਾ ਉਹਨਾਂ ਨੇ। ਓਕੇ ਜੀ, ਹੁਣ ਸਭ ਤੋਂ ਪਹਿਲਾਂ ਵੀਰੇ ਇਹਨਾਂ ਦਾ ਸੁਣ ਲਓ ਨਾਪ, ਮੈਂ ਮੈਂਸ਼ਨ ਕਰ ਦਿੰਨੀ ਆ ਕੀ ਨਾਪ ਇਹਨਾਂ ਦਾ, ਧਿਆਨ ਰੱਖਿਓ। ਠੀਕ ਹੈ ਜੀ, ਇਹਨਾਂ ਦੇ ਕਮੀਜ਼ ਦੀ ਲੈਂਥ ਹੈਗੀ ਆ ਜੀ 42 ਇੰਚ ਤਿਆਰ, ਕਮੀਜ਼ ਦਾ ਘੇਰ ਹੈਗਾ ਜੀ 21 ਇੰਚ ਤਿਆਰ, ਤੇ ਜਿਹੜੀ ਇਹਨਾਂ ਦੀ ਛਾਤੀ ਹੈਗੀ ਆ, ਫੁੱਲ ਨਾਪ ਸੁਣ ਲਓ ਜੀ, ਫੁੱਲ ਨਾਪ ਤਾਂ ਹੈਗਾਗਾ 40 ਇੰਚ, ਹਾਫ ਨਾਪ ਹੈਗਾ 20 ਇੰਚ ਜੀ। ਕਮਰ ਫੁੱਲ ਨਾਪ ਹੈਗੀ ਆ 36 ਇੰਚ, ਹਾਫ ਨਾਪ 18 ਜੀ। ਹਿੱਪ ਫੁੱਲ ਨਾਪ 42 ਤੇ ਹਾਫ ਨਾਪ 21। ਆਜੋ ਵੀਰੇ, ਦੱਸਦੇ ਆ ਇਸ ਵੀਡੀਓ ਦੇ ਵਿੱਚ ਇਸ ਨਾਪ ਦੀ ਕਟਾਈ। ਠੀਕ ਹੈ ਜੀ, ਆ ਦੇਖੋ, ਸਭ ਤੋਂ ਪਹਿਲਾਂ ਤੁਸੀਂ ਫਰੰਟ ਪੱਲੇ ਦੀ ਕਟਾਈ ਅਲੱਗ ਕਰੋਗੇ, ਬੈਕ ਪੱਲੇ ਦੀ ਕਟਾਈ ਅਲੱਗ ਕਰੋਗੇ, ਠੀਕ ਹੈ ਜੀ। ਇਸ ਤਰ੍ਹਾਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਿੰਟ ਦਿਖਾਨੀ ਆ। ਔਰ ਸੈਂਟਰ ਕਿਸ ਚੀਜ਼ ਤੋਂ ਲਿਆ ਜਾਣਾ? ਸੈਂਟਰ ਲਿਆ ਜਾਣਾ ਰਾਜੇ ਇਹਦਾ ਇਸ ਚੀਜ਼ ਤੋਂ। ਜਿਹੜੇ ਪੈਂਡਲ ਜਾਂਦੇ ਆ, ਪੈਂਡਲ ਦੋਨੇ ਸੈਂਟਰ ਦੇ ਵਿੱਚ ਲਏ ਜਾਣੇ ਆ। ਇੱਕ ਪਾਸੇ ਇੱਕ ਪੈਂਡਲ ਆਊ, ਇੱਕ ਪਾਸੇ ਇੱਕ, ਮੇਰੇ ਵਾਲੀ ਸਾਈਡ ਇੱਕ ਪੈਂਡਲ ਆਊ, ਇੱਕ ਇੱਧਰਲੀ ਸਾਈਡ ਪੈਂਡਲ ਆਊ, ਦੋਨੇ ਪਾਸੇ ਇੱਕ ਇੱਕ ਪੈਂਡਲ ਆਊਗਾ। ਧਿਆਨ ਰੱਖਿਓ ਤੁਸੀਂ ਵੀ, ਠੀਕ ਹੈ। ਇਸ ਤੋਂ ਬਾਅਦ ਇਹ ਵਾਲਾ ਜਿਹੜਾ ਪੈਂਡਲਾਂ ਦੇ ਵਿਚਾਲੇ ਆਹ ਵਾਲਾ ਫਲਾਵਰਸ ਬਣਿਆ ਹੋਇਆ, ਪੈਂਡਲਾਂ ਦੇ ਵਿਚਾਲੇ ਆਹ ਵਾਲਾ ਫਲਾਵਰਸ ਬਣਿਆ ਹੋਇਆ, ਇੱਥੋਂ ਕੱਪੜਾ ਚੱਕੋਗੇ, ਇੱਥੋਂ ਚੱਕ ਕੇ ਇਹਦਾ ਸੈਂਟਰ ਲੈ ਲਓਗੇ, ਠੀਕ ਹੈ ਜੀ। ਮੇਰੇ ਵੱਲੋਂ ਬਹੁਤ ਬਰੀਕੀ ਦੇ ਨਾਲ ਤੁਹਾਨੂੰ ਸਮਝਾਇਆ ਜਾਂਦਾ, ਫਿਰ ਵੀ ਨਹੀਂ ਕਿਤੋਂ ਸਮਝ ਆਉਂਦੀ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ ਕਦੋਂ ਵੀ, ਠੀਕ ਹੈ ਜੀ। ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਜ਼ਰੂਰ ਦੇਵਾਂਗੇ, ਠੀਕ ਹੈ ਜੀ, ਆਉਣ ਵਾਲੀ ਵੀਡੀਓ ਦੇ ਵਿੱਚ। ਧਿਆਨ ਰੱਖਿਓ, ਠੀਕ ਹੈ ਜੀ। ਇਸ ਤਰ੍ਹਾਂ ਬਸ ਇਹਨੂੰ ਜਿਹੜਾ ਮੈਂ ਮੇਨ ਦੱਸਿਆ, ਪੈਂਡਲਾਂ ਦੇ ਵਿਚਾਲੇ ਫਲਾਵਰ ਆ, ਉਹਦੇ ਵਿੱਚੋਂ ਕੱਪੜਾ ਚੱਕਣਾ, ਚੱਕ ਕੇ ਸੈਂਟਰ ਕਰ ਲੈਣਾ ਤੁਸੀਂ। ਓਕੇ ਜੀ। ਹੁਣ ਜਿੰਨੀ ਇਹਨਾਂ ਦੀ ਲੈਂਥ ਆ, ਲੈਂਥ ਹੈਗੀ ਆ 42 ਇੰਚ ਜੀ। ਹਾਂਜੀ, ਆ ਦੇਖੋ, ਆਪਾਂ ਚੰਗੀ ਤਰ੍ਹਾਂ ਕੱਪੜੇ ਨੂੰ ਵਿਛਾ ਲਿਆ। ਪੈਂਡਲਾਂ ਦਾ ਆਪਾਂ ਵੀਰੇ ਮੈਂ ਤੁਹਾਨੂੰ ਕਿਹਾ ਸੈਂਟਰ ਲਿਆ ਗਾ, ਪੈਂਡਲਾਂ ਦੇ ਵਿਚਾਲੇ ਜੋ ਫਲਾਵਰ ਆ ਉਹ ਸੈਂਟਰ ਲੈ ਕੇ ਕੱਪੜਾ ਵਿਛਾ ਲਿਆ, ਡਨ ਹੋ ਗਿਆ ਜੀ। ਹੁਣ ਆ ਦੇਖੋ, ਤੁਹਾਨੂੰ ਘੇਰੇ ਦੇ ਉੱਪਰ ਜਿੱਥੋਂ ਪ੍ਰਿੰਟ ਬਣ ਕੇ ਆਹ ਤਿੱਲੇ ਨਾਲ ਵਰਕ ਕੀਤਾ ਹੋਇਆ, ਉਦੋਂ ਥੱਲੇ ਉਹਨਾਂ ਨੇ 1.5 ਇੰਚ ਦਾ ਕੱਪੜਾ ਛੱਡਿਆ ਹੋਇਆ, ਠੀਕ ਆ। ਤਰਪਾਈ ਫੋਲਡਿੰਗ ਦਾ ਇਹ ਕੱਪੜੇ ਤੋਂ ਐਕਸਟਰਾ ਰੱਖਦੇ ਹੋਏ 42 ਇੰਚ ਜੈਂਪਰ ਤਿਆਰ ਆ ਤਾਂ 43 ਇੰਚ ਦੀ ਕਟਾਈ ਕਰੋਗੇ, ਕਿਉਂਕਿ ਇੰਚ ਉੱਪਰ ਜਿਹੜੀ ਆਪਾਂ ਕੰਧੇ ਦੀ ਸੀਨ ਦਿੰਨੇ ਹੁੰਨੇ ਆ, ਉਹਦੇ ਵਿੱਚ ਸੀਨ ਦੇ ਵਿੱਚ ਆ ਜਾਂਦਾ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਵੀਰੇ, ਬਸ ਇੱਥੋਂ ਰੱਖਦੇ ਹੋਏ ਇੰਚੀ ਟੇਪ, ਜਿੱਥੋਂ ਵਰਕ ਸ਼ੁਰੂ ਹੁੰਦਾ, ਜਿੱਥੋਂ ਆਪਾਂ ਕਮੀਜ਼ ਫੁੱਲ ਤਿਆਰ ਰੱਖਣਾ ਉੱਥੋਂ ਲੈ ਕੇ, ਠੀਕ ਹੈ। ਤਰਪਾਈ ਫੋਲਡਿੰਗ ਦਾ ਕੱਪੜਾ ਨਾ ਲਿਓ, ਉਹ ਤਾਂ ਕਢਾਈ ਦੇ ਹਿਸਾਬ ਨਾਲ ਉਹਨਾਂ ਨੇ ਛੱਡਿਆ ਹੋਇਆ, ਠੀਕ ਹੈ ਜੀ। ਇੱਥੋਂ ਰੱਖਦੇ ਹੋਏ 42 ਇੰਚ ਉੱਤੇ ਇਸ ਤਰ੍ਹਾਂ, 43 ਇੰਚ ਜੀ, ਸੌਰੀ ਮੈਂ 42 ਬੋਲ ਦਿੱਤਾ, 43 ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਲਓਗੇ, ਠੀਕ ਹੈ ਜੀ। 42 ਇੰਚ ਜੈਂਪਰ ਤਿਆਰ ਰਹਿ ਜਾਊਗਾ, 43 ਤੇ ਮਾਰਕਿੰਗ ਇਸ ਤਰ੍ਹਾਂ ਕਰ ਲਿਓ, ਠੀਕ ਹੈ। ਬਸ ਫਿਰ ਇਸ ਤੋਂ ਬਾਅਦ ਕੀ ਕਰਨਾ, ਜਿੰਨਾ ਇਹਨਾਂ ਦਾ ਘੇਰ ਇਹਨਾਂ ਦਾ ਹੈਗਾ ਜੀ 21 ਇੰਚ ਤਿਆਰ ਆ, ਤਾਂ ਤੁਸੀਂ ਇੱਥੇ ਘੇਰ ਦੀ ਕਟਾਈ ਕਰੋਗੇ 25 ਇੰਚ ਦੀ। 4 ਇੰਚ ਮੈਂ ਕਾਟਨ ਦੇ ਸੂਟਾਂ ਦੇ ਵਿੱਚ, ਲਾਈਨਿੰਗ ਦੇ ਸੂਟਾਂ ਦੇ ਵਿੱਚ, ਪਾਈਪਿੰਗ ਵਾਲੇ ਸੂਟਾਂ ਦੇ ਵਿੱਚ 5 ਇੰਚ ਐਕਸਟਰਾ ਮਾਰਜਨ ਲੈਣੀ ਹੁੰਨੀ ਆ, ਤੇ ਕਾਟਨ ਦੇ ਸੂਟਾਂ ਦੇ ਜੇ ਪਾਈਪਿੰਗ ਨਹੀਂ ਲਗਾਣੀ ਫਿਰ ਮੈਂ 4 ਇੰਚ ਐਕਸਟਰਾ ਮਾਰਜਨ ਲੈਣੀ ਹੁੰਨੀ ਆ, ਠੀਕ ਹੈ ਜੀ। 21 ਇੰਚ ਘੇਰ ਤਿਆਰ ਆ, 22, 23, 24, 25, 25 ਇੰਚ ਦੀ ਕਟਾਈ ਕਰੋਗੇ, ਠੀਕ ਹੈ ਜੀ। 12 12 24, 12.5 25, ਠੀਕ ਹੈ ਜੀ। ਇਸ ਤਰ੍ਹਾਂ 12.5 12 ਦੀ ਵੀਰੇ ਇੱਕ ਨੀਚੇ ਤੋਂ ਲੈ ਕੇ ਜਿੱਥੇ ਤੱਕ 43 ਇੰਚ ਪੂਰਾ ਹੁੰਦਾ, ਬਸ ਉਹਦੀ ਮਾਰਕਿੰਗ ਕਰ ਲਈਏ। ਮਾਰਕਿੰਗ ਕਰਕੇ ਮੈਂ ਤੁਹਾਨੂੰ ਕਟਾਈ ਕਰਕੇ ਦੋਨਾਂ ਪੱਲਿਆਂ ਦੀ ਫਿਰ ਮਿਲਦੇ ਆਪਾਂ, ਠੀਕ ਹੈ ਜੀ।
ਹਾਂਜੀ, ਆਹ ਦੇਖੋ ਜੀ, ਆਪਾਂ ਫਰੰਟ ਦਾ ਪੱਲਾ ਵੀਰੇ ਉਤਾਰ ਲਿਆ, ਤੁਹਾਡੇ ਸਾਹਮਣੇ ਮਾਰਕਿੰਗ ਕੀਤੀ ਸੀ, ਇਹ ਪੱਲਾ ਅਲੱਗ ਕਰ ਲਿਆ। ਇਹਦਾ ਸੈਂਟਰ ਲੈਣ ਦੀ ਜ਼ਰੂਰਤ ਸੀਗੀ। ਬੈਕ ਦੇ ਪੱਲਾ ਤੁਹਾਨੂੰ ਮੈਂ ਦਿਖਾਉਂਦੀ ਆ, ਫਿਰ ਇਹਦੀ ਕਟਾਈ ਕਰਦੀ ਆ। ਪਹਿਲਾਂ ਤਾਂ ਮੈਂ ਕਟਾਈ ਕਰਨ ਲੱਗੀ ਸੀ, ਫਿਰ ਮੈਂ ਕਿਹਾ ਤੁਹਾਨੂੰ ਦਿਖਾ ਦਾਂ ਇਹਦੇ ਵਿੱਚ ਵੀ, ਠੀਕ ਹੈ। ਇਸ ਤਰ੍ਹਾਂ ਇਹਦਾ ਦੇਖੋ ਵੀਰੇ ਪ੍ਰਿੰਟ ਬਣਿਆ ਹੋਇਆ ਹੈਗਾ, ਠੀਕ ਹੈ। ਇਹਦੇ ਉੱਤੇ ਕੋਈ ਪੈਂਡਲ ਨਹੀਂ ਜਾ ਰਹੇ ਬੈਕ ਦੇ ਤੇ। ਇੱਥੋਂ ਕੋਈ ਵੀ ਫਲਾਵਰ ਦੇ ਵਿੱਚੋਂ ਤੁਸੀਂ ਸੈਂਟਰ ਚੱਕਿਓ ਤੇ 12.5 ਇੰਚ ਦੀ ਇੱਕ ਪਾਸੇ, ਬਸ ਇੱਕ ਪਾਸਿਓਂ ਲਾ ਕੇ ਨਾ ਇਸ ਤਰ੍ਹਾਂ ਕਰ ਲਿਆ ਕਰੋ। ਫਿਰ ਤੁਹਾਡੀ ਬਾਜੂ ਨੂੰ ਕੱਪੜਾ ਜਿਹੜਾ ਫਲਾਵਰਸ ਵਗੈਰਾ ਦੇ ਵਿੱਚ ਜੋੜ ਨਹੀਂ ਪਊਗਾ, ਉਹਦੀ ਸੈਟਿੰਗ ਆ ਜਾਂਦੀ ਹੈ, ਠੀਕ ਹੈ। ਇਸ ਤਰ੍ਹਾਂ ਇਹਨੂੰ ਇੱਕ ਪਾਸੇ, ਜਿਹੜੇ ਪਾਸਿਓਂ ਡਿਜਾਈਨਿੰਗ ਸ਼ੁਰੂ ਹੁੰਦੀ ਹੈ ਉਸੇ ਪਾਸਿਓਂ, ਉਸੇ ਪਾਸੇ ਇਸ ਤਰ੍ਹਾਂ ਫੋਲਡਿੰਗ ਕਰਨਾ। ਔਰ 12.5 ਦੀ ਜਿਹੜੀ ਆਪਾਂ ਫਰੰਟ ਪੱਲੇ ਦੀ ਚੌੜਾਈ ਕਟਾਈ ਆ, ਘੇਰਾ ਕੱਟਿਆ ਗਾ, ਠੀਕ ਹੈ। ਤੇ ਉਸ ਤਰ੍ਹਾਂ ਇਹਨੂੰ 12.5 ਇੰਚ ਦੀ ਹੀ ਕਟਾਈ ਦਾ ਪੂਰਾ ਪੂਰਾ ਰੱਖਦੇ ਹੋਏ ਇਹਦੀ ਵੀ ਕਟਾਈ ਕਰ ਲਿਓ ਬਸ ਇਸੇ ਤਰ੍ਹਾਂ, ਠੀਕ ਹੈ। ਮੈਂ ਇਹ ਪੱਲੇ ਦੀ ਕਟਾਈ ਕਰਕੇ ਫਿਰ ਤੁਹਾਨੂੰ ਮਿਲਦੀ ਹਾਂ। ਹਾਂਜੀ, ਆ ਦੇਖੋ ਜੀ, ਆਪਾਂ ਦੋਨੇ ਪੱਲੇ ਵੀਰੇ ਕੱਟ ਲਏ। ਆ ਤਾਂ ਹੋ ਗਿਆ ਬੈਕ ਦਾ, ਆ ਹੋ ਗਿਆ ਫਰੰਟ ਦਾ। ਹੁਣ ਆ ਜਾਓ ਇਹਨਾਂ ਦੀ ਫਿਟਿੰਗ ਤੇ ਆਪਾਂ ਮਾਰਕਿੰਗ ਕਰਨੀ ਆ, ਤੁਹਾਡੇ ਸਾਹਮਣੇ ਕਰਦੇ ਆ। ਪੱਲਿਆਂ ਦੀ ਕੇਰਾਂ ਜਿਹੜੀ ਕਟਾਈ ਆ, ਉਹ ਸਿੱਧੇ ਪਾਸੇ ਰੱਖ ਕੇ ਕੱਟਿਆ ਕਰੋ ਤੁਸੀਂ ਵੀ, ਠੀਕ ਹੈ। ਉਹਦੇ ਵਿੱਚ ਡਿਜਾਈਨਿੰਗ ਵਧੀਆ ਦਿਖ ਜਾਂਦੀ ਹੁੰਦੀ ਆ। ਬਾਅਦ ਚ ਜਿਹੜੀ ਮਾਰਕਿੰਗ ਕਰਨੀ ਹੁੰਦੀ ਆ, ਕੇਰਾਂ ਘੇਰ ਤੇ ਲੈਂਥ, ਜਿਹੜੀ ਆਪਣੇ ਜੈਂਪਰ ਦੀ ਲੈਂਥ ਹੁੰਦੀ ਹੈ ਜਿੰਨੀ ਔਰ ਘੇਰ ਹੁੰਦਾ ਜਿੰਨਾ, ਓਨਾ ਤੁਸੀਂ ਨਾ ਸਿੱਧਾ ਰੱਖ ਕੇ ਕੇਰਾਂ ਪੱਲੇ ਕਟਾਈ ਕਰ ਲਿਆ ਕਰੋ ਦੋਨੇ। ਆ ਦੇਖੋ, ਮੈਂ ਤੁਹਾਡੇ ਸਾਹਮਣੇ ਦੋਨੇ ਪੱਲੇ ਕਟਾਈ ਕਰ ਲਏ। ਹੁਣ ਮੈਂ ਇਹਨਾਂ ਨੂੰ ਦੋਨਾਂ ਨੂੰ ਅਲੱਗ-ਅਲੱਗ ਕਰਕੇ, ਤੁਹਾਨੂੰ ਪਤਾ ਆਪਾਂ ਅਲੱਗ-ਅਲੱਗ ਵਿਛਾਉਂਦੇ ਹੁੰਦੇ ਆ, ਬਹੁਤ ਸਾਰੀਆਂ ਵੀਡੀਓ ਆਪਾਂ ਤੁਹਾਨੂੰ ਦੇ ਚੁੱਕੇ ਆ। ਤੇ ਹੁਣ ਆਪਾਂ ਇਹਨਾਂ ਦੀ ਮਾਰਕਿੰਗ ਦੱਸਦੇ ਆ ਤੁਹਾਨੂੰ, ਠੀਕ ਹੈ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਲਿਓ ਇਹਨੂੰ, ਵਲ ਵਗੈਰਾ ਕੱਢ ਲਿਆ ਕਰੋ। ਇਹ ਇੱਕ ਪੱਲਾ ਹੋ ਗਿਆ, ਦੂਸਰਾ ਪੱਲਾ ਹੋ ਗਿਆ, ਠੀਕ ਹੈ ਜੀ। ਮੈਂ ਵਿਛਾ ਕੇ ਤੁਹਾਨੂੰ ਦੱਸਦੀ ਹਾਂ। ਹਾਂਜੀ, ਆ ਦੇਖੋ ਜੀ, ਆਪਾਂ ਪੱਲੇ ਵੀਰੇ ਚੰਗੀ ਤਰ੍ਹਾਂ ਵਿਛਾ ਲਏ ਹਨਾ। ਨਾਪ ਤੁਹਾਨੂੰ ਮੈਂ ਮੈਂਸ਼ਨ ਕਰ ਦਿੱਤਾ ਸੀ ਕੀ ਨਾਪ ਆ ਹਨਾ। ਆ ਜਾਓ ਜੀ, ਹੁਣ ਇਹਨਾਂ ਦਾ ਤੀਰਾ, ਤੀਰਾ ਇਹਨਾਂ ਦਾ ਹੈਗਾ ਜੀ 13 ਇੰਚ, ਇੱਥੋਂ ਲਾਉਂਗੇ, ਸੌਰੀ, ਤੀਰਾ ਇਹਨਾਂ ਦਾ 12 ਇੰਚ ਹੈ ਜੀ, ਇੱਥੋਂ ਲਾਉਂਗੇ 6 ਇੰਚ ਤੇ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਮੋਢਿਆਂ ਦੀ ਲੈਂਥ ਲਾਣੀ ਆ ਤੁਸੀਂ, ਇੱਥੋਂ ਰੱਖਣੀ ਆ ਬੈਕ ਦੇ ਪੱਲੇ ਤੋਂ। ਬੈਕ ਦਾ ਪੱਲਾ 1 ਇੰਚ ਮੈਂ ਵੱਡਾ ਰੱਖਿਆ, ਫਰੰਟ ਦਾ 1 ਇੰਚ। ਆ ਦੇਖੋ, ਇੱਥੋਂ ਪਤਾ ਲੱਗਦਾ ਛੋਟਾ, ਠੀਕ ਹੈ। ਤੇ ਹੁਣ ਇੱਥੇ ਮੋਢਾ ਪਾਉਣਾ ਤੁਸੀਂ 7 ਇੰਚ, ਲਾਈਟ ਜਿਹਾ ਲਗਾ ਲਿਓ। ਇੱਥੋਂ 6 ਪਾਇਆ, ਇੱਥੋਂ ਪਾਵਾਂਗੇ 5.5। ਓਕੇ ਜੀ, 5.5। ਆ ਲਓ ਜੀ, 5.5 ਔਰ 6 ਵਾਲੀ ਮਾਰਕਿੰਗ ਨੂੰ ਇਸ ਤਰ੍ਹਾਂ ਮਿਲਾਉਂਗੇ, ਠੀਕ ਹੈ ਵੀਰੇ, ਇਸ ਤਰ੍ਹਾਂ ਡਨ ਹੋ ਗਿਆ ਜੀ। ਇਹਨੂੰ ਬਾਕਸ ਬਣਾ ਦਿਓ ਇਸ ਤਰ੍ਹਾਂ। ਓਕੇ ਜੀ, ਹੁਣ ਤੁਸੀਂ ਆ ਜਾਓ ਇਹਨਾਂ ਦੇ ਫਰੰਟ ਦੀ ਕਾਟ ਤੇ। ਫਰੰਟ ਦੀ ਕਾਟ ਜੀ ਇਹਨਾਂ ਦੇ ਪਊਗੀ 1.5 ਇੰਚ ਦੀ, ਬੈਕ ਦੀ ਕਾਟ ਪਊਗੀ 2.75 ਦੀ। ਹੁਣ ਤੁਸੀਂ ਆ ਜਾਓ ਇਹਨਾਂ ਦਾ ਸਾਹਮਣਾ। ਸਾਹਮਣਾ ਜਿਹੜਾ ਹੈਗਾ ਇਹਨਾਂ ਦਾ 14 ਇੰਚ ਆ। ਦੇਖੋ, ਇੱਥੇ ਆਉਂਦੀ ਹੈ ਨਾ ਫਰੰਟ ਦੀ ਕਾਟ 1.5 ਇੰਚ ਤੇ ਕਿਹਾ ਸੀ ਮੈਂ ਤੁਹਾਨੂੰ, ਇੱਥੋਂ ਇੰਚੀ ਟੇਪ ਮਾਰੋ, ਦੇਖੋ ਜੀ, 13.5 ਇੰਚ ਇਹਨਾਂ ਦਾ, 14 ਤੇ ਮਾਰਕਿੰਗ ਆ ਰਹੀ ਆ। ਅੱਧੀ ਇੰਚ ਵੀਰੇ ਸੀਨ ਦੇ ਵਿੱਚ ਵੀ ਕੱਪੜਾ ਆਉਂਦਾ ਹੁੰਦਾ ਹਨਾ, ਉਹਦਾ ਕਰਕੇ। ਆ ਦੇਖੋ ਜੀ, ਹੁਣ 1.5 ਇੰਚ ਦੀ ਪਰਫੈਕਟ ਇਹਨਾਂ ਦੇ ਜਿਹੜੀ ਕਾਟ ਪਊਗੀ, ਠੀਕ ਹੈ ਜੀ। ਆਹ ਵਾਲੀ ਜਿਹੜੀ ਫਰੰਟ ਦੀ ਫਰੰਟ ਪੱਲਿਆਂ ਤੇ ਕਾਟ ਪਾਉਂਦੇ ਹੁੰਦੇ ਆ, ਸਮਝ ਲਿਓ ਧਿਆਨ ਨਾਲ, ਫਰੰਟ ਪੱਲੇ ਦੀ। ਕੋਈ ਇੱਥੋਂ ਐਸਟੀਮੇਟ ਅੱਧ ਲਾਉਣ ਦਾ ਨਹੀਂ, ਕੁਛ ਨਹੀਂ ਕਰਨ ਦੀ ਜ਼ਰੂਰਤ, ਬਸ ਇਸ ਤਰ੍ਹਾਂ ਕਾਟ ਪਾ ਲਿਆ ਕਰੋ ਤੁਸੀਂ ਵੀ, ਠੀਕ ਹੈ ਜੀ। ਜੇ ਫਿਰ ਵੀ ਨਾ ਸਮਝ ਆਈ, ਬਹੁਤ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਆਪਾਂ ਦੇ ਚੁੱਕੇ ਹਾਂ, ਜਾ ਕੇ ਸਰਚ ਮਾਰਿਓ, ਚੈੱਕ ਕਰ ਲਿਓ। ਇਹ ਕਾਟਾਂ ਦਾ ਕੰਮ ਨਿਬੜ ਗਿਆ। ਹੁਣ ਤੁਸੀਂ ਇੱਥੋਂ ਜਿਹੜੀ ਗਲੇ ਦੀ ਚੌੜਾਈ ਪਾਉਣੀ ਹੈ ਇਹਨਾਂ ਦੇ 5 ਇੰਚ ਹੈ ਜੀ, ਇੱਥੋਂ 2.25 ਦੀ ਮਾਰਕਿੰਗ ਇਸ ਤਰ੍ਹਾਂ ਕਰ ਲਿਓ। ਓਕੇ ਜੀ, ਇੱਥੋਂ ਅੱਧੀ ਇੰਚ ਇਸ ਤਰ੍ਹਾਂ ਪਾਣਾ ਹੁੰਦਾ। ਆ ਦੇਖੋ ਜੀ, ਇਸ ਤਰ੍ਹਾਂ ਕੰਧੇ ਦੀ ਸੀਨ ਦਾ ਹੋ ਗਿਆ। ਜਿਹੜੀ ਸਾਈਡ ਸੀਨ ਆ, ਸਾਈਡ ਸੀਨ ਮਤਲਬ ਫਿਟਿੰਗ ਵਾਲੀ ਸੀਨ, ਕਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ, ਤਿੰਨੇ ਚੀਜ਼ਾਂ ਦੱਸ ਦਿੱਤੀਆਂ। ਸਾਈਡ ਸੀਨ, ਕਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ, ਫਿਟਿੰਗ ਵਾਲੀ ਸੀਨ। ਆ ਲਓ ਜੀ, ਕਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ ਹੈਗਾ 16 ਇੰਚ, 15 ਇੰਚ, 15.5 ਇੰਚ ਤਿਆਰ ਆ ਤੇ 16 ਕੁ 16.5 ਤੇ ਤੁਸੀਂ ਮਾਰਕਿੰਗ ਕਰ ਲਿਓ। ਕਿਉਂ ਕਰਨੀ ਹੈ 16.5 ਤੇ ਇੰਚ ਵੱਧ? ਅੱਧਾ ਇੰਚ ਸੀ ਜੇ, ਅੱਧਾ ਇੰਚ ਉੱਪਰ ਮੋਢੇ ਦੇ ਵਿੱਚ ਇੱਥੇ ਆ ਜਾਂਦਾ ਹੁੰਦਾ ਸੀਨ ਦੇ ਵਿੱਚ, ਜਦੋਂ ਆਪਾਂ ਸੀਨ ਭਰਦੇ ਹੁੰਦੇ ਆ ਵਾਲੀ, ਠੀਕ ਹੈ। ਹੁਣ ਇੱਥੇ 16 ਇੰਚ ਤੇ ਮਾਰਕਿੰਗ ਕਰ ਲਿਓ ਇਸ ਤਰ੍ਹਾਂ। ਆ ਲਓ ਜੀ, ਹੁਣ ਇਹਨਾਂ ਦੇ ਜਿਹੜਾ ਸੀਗਾ ਹਿੱਪ ਦਾ ਮਾਰਜਨ, ਫੁੱਲ ਨਾਪ 42, ਹਾਫ ਨਾਪ 21, 21 ਦਾ ਅੱਧ, 21 ਦਾ ਅੱਧ 10.5, ਠੀਕ ਹੈ ਜੀ। ਆ ਲਓ ਜੀ, ਓਕੇ ਜੀ। ਹੁਣ ਇੱਥੋਂ ਜਿਹੜਾ ਫਰੰਟ ਦਾ ਪੱਲਾ, ਉੱਥੋਂ ਲਾਉਣੀ ਆ 12 ਇੰਚ ਤੇ ਮਾਰਕਿੰਗ। ਆ ਲਓ ਜੀ, ਮੈਂ ਸਕੇਲ ਪੱਟੀ ਦੇ ਨਾਲ ਤੁਹਾਨੂੰ ਡਾਰਕ ਕਰਕੇ ਦਿਖਾਉਣੀ ਹੈ ਇਹ ਚੀਜ਼ ਵੀ। ਆ ਲਓ ਜੀ, ਆ ਤਾਂ ਹੈਗੀ ਇਹਨਾਂ ਦੀ ਛਾਤੀ ਦੀ ਫਿਟਿੰਗ ਲਗਾਵਾਂਗੇ। ਇੱਥੇ ਆਪਾਂ ਕਮਰ ਦੀ ਫਿਟਿੰਗ ਦੀ ਮਾਰਕਿੰਗ ਕਰਾਂਗੇ। ਇੱਥੇ ਆਪਾਂ ਹਿੱਪ ਦੀ ਫਿਟਿੰਗ ਦੀ ਮਾਰਕਿੰਗ ਕਰ ਦਿੱਤੀ। ਓਕੇ ਜੀ, ਹੁਣ ਆ ਜਾਓ ਤੁਸੀਂ ਇਹਨਾਂ ਦੀ ਕਮਰ ਤੇ। ਕਮਰ ਇਹਨਾਂ ਦੀ ਫੁੱਲ ਨਾਪ 36, ਹਾਫ ਨਾਪ 18, 18 ਦਾ ਅੱਧ 9, ਅੱਧਾ ਇੰਚ ਪਲੇਟ ਮਾਰਜਨ 9.5। ਓਕੇ ਜੀ, ਇੱਥੋਂ ਰੱਖਦੇ ਹੋਏ ਇਸ ਤਰ੍ਹਾਂ। ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ, ਭੈਣ ਫੁੱਲ ਨਾਪ ਕੀ ਹੁੰਦਾ, ਹਾਫ ਨਾਪ ਕਿਵੇਂ ਕਰ ਦਿੰਦੇ ਆ, ਉਦੋਂ ਹਾਫ ਕਿਵੇਂ ਕਰ ਦਿੰਦੇ ਆ? ਮੈਂ ਕਿਹਾ ਭੈਣੇ ਤੁਸੀਂ ਵੀਡੀਓ ਧਿਆਨ ਨਾਲ ਚੈੱਕ ਕਰਿਓ, ਤੁਹਾਨੂੰ ਸਮਝ ਆ ਜਾਊਗੀ। ਆ ਦੇਖੋ ਜੀ, ਛਾਤੀ ਇਹਨਾਂ ਦਾ ਫੁੱਲ ਨਾਪ 40 ਆ, ਹਾਫ ਨਾਪ 20, 20 ਦਾ ਹਾਫ 10, 10 ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ 10.5, ਠੀਕ ਹੈ ਜੀ। ਅੱਧਾ ਇੰਚ ਪਾਉਂਦੇ ਹੁੰਦੇ ਆ ਪਲੇਟ ਮਾਰਜਨ, ਜਿਹੜੇ ਇੱਥੇ ਲੰਬੀਆਂ ਸੀਨਾਂ ਆਪਾਂ ਪਲੇਟਾਂ ਪਾਉਂਦੇ ਹੁੰਦੇ ਆ, ਉਹਦੇ ਵਿੱਚ ਅੱਧਾ ਅੱਧਾ ਇੰਚ ਕੱਪੜਾ ਆ ਜਾਂਦਾ। ਹੁਣ ਤੁਸੀਂ ਕੀ ਕਰਨਾ ਜੀ, ਇਹ ਵਾਲੀ ਮਾਰਕਿੰਗ ਇਸ ਤਰ੍ਹਾਂ ਮਿਲਾਉਂਗੇ। ਓਕੇ ਜੀ, ਇਸ ਤਰ੍ਹਾਂ ਦੇਖੋ ਜੀ, ਹਲੋ ਜੀ, ਓਕੇ ਜੀ। ਹੁਣ ਆ ਜਾਓ ਵੀਰੇ ਇਹਨਾਂ ਦੇ ਪਲੇਟਾਂ ਤੇ। ਪਲੇਟ ਇਹਨਾਂ ਦੇ ਹੈਗੇ, ਇੱਥੋਂ ਲਗਾਉਂਗੇ 12 ਇੰਚ ਤੇ ਮਾਰਕਿੰਗ ਲੰਬੇ ਪਲੇਟਾਂ ਦੀ। ਫਰੰਟ ਦੇ ਅਲੱਗ ਪਲੇਟ ਪੈਣਗੇ, ਬੈਕ ਦੇ ਅਲੱਗ ਪੈਣਗੇ। ਤੇ ਚੜਾਈ ਪਾਉਂਗੇ ਇੱਥੋਂ 3 ਇੰਚ ਜੀ। ਓਕੇ ਜੀ। ਲੈਂਥ ਪਾਉਂਗੇ ਪਲੇਟ ਦੀ 6.5 ਇੰਚ ਜੀ। ਓਕੇ ਜੀ। ਫਿਰ ਚੜਾਈ ਨਾਪੋਗੇ 3 ਇੰਚ ਜੀ। ਡਨ, ਮਿਲਾ ਦਿਓ। ਓਕੇ, ਠੀਕ ਹੈ। ਇੱਥੋਂ ਪਾਉਂਗੇ ਟੇਢਾ ਪਲੇਟ 2.5 ਇੰਚ, ਇਧਰੋਂ ਟੇਢਾ ਪਲੇਟ 2.5 ਇੰਚ। ਆਹ 2.5 ਇੰਚ ਇਸ ਮਾਰਕਿੰਗ ਨਾਲ ਮਿਲ ਜੂਗਾ ਜੀ, ਜੋ ਆਪਾਂ ਕਮਰ ਦਾ ਮਾਰਜਨ ਕੱਢਿਆ ਹੋਇਆ ਆ। ਇੱਥੇ 6.5 ਇੱਥੇ ਆ ਜਾਣਾ। ਐਂਚੀ ਟੇਪ ਫੀਤਾ ਮਾਰ ਕੇ ਵੀ ਦਿਖਾਉਂਗੀ ਤੁਹਾਨੂੰ, ਓਕੇ ਹੋਊਗਾ ਕਿ ਨਿੱਤ ਦਾ ਕੰਮ ਕਰਨ ਕਟਾਈ ਦਾ ਫਰਕ ਪੈ ਜਾਂਦਾ ਆਪਣਾ। ਆ ਲਓ ਜੀ, ਠੀਕ ਹੈ। ਹੁਣ ਆ ਜਾਓ ਇਹਨਾਂ ਦੀ ਕਟਾਈ ਤੇ ਵੀਰੇ। ਕਿਤੋਂ ਵੀ ਨਾ ਸਮਝ ਆਈ, ਕਦੋਂ ਮਰਜ਼ੀ ਕਮੈਂਟ ਕਰਿਓ, ਪੁੱਛ ਸਕਦੇ ਹੋ, ਠੀਕ ਹੈ। ਤੁਹਾਡੇ ਕਮੈਂਟਾਂ ਦੇ ਜਵਾਬ ਦੇਣ ਦੇ ਲਈ ਆਪਾਂ ਬੈਠੇ ਹਾਂ, ਠੀਕ ਹੈ। ਆਉਣ ਵਾਲੀ ਵੀਡੀਓ ਦੇ ਵਿੱਚ ਜਵਾਬ ਜ਼ਰੂਰ ਮਿਲੂਗਾ। ਆ ਲਓ ਜੀ, ਠੀਕ ਹੈ ਜੀ। ਹੁਣ ਚਾਰੇ ਪੱਲੇ ਚੱਕਣੇ ਆ ਜੀ। ਚਾਰੇ ਪੱਲੇ ਚੱਕ ਕੇ ਬੈਕ ਔਰ ਫਰੰਟ ਦੀ ਕਾਟ ਪਹਿਲਾਂ ਪਾਉਂਗੇ ਜੀ, ਉਸ ਤੋਂ ਬਾਅਦ ਤੁਸੀਂ ਪਾਉਂਗੇ ਕੱਲੀ ਫਰੰਟ ਦੀ ਕਾਟ। ਓਕੇ ਜੀ। ਆ ਲਓ ਜੀ, ਫਰੰਟ ਦੀ ਕਾਟ ਪਾਉਣ ਤੋਂ ਬਾਅਦ ਕੰਧੇ ਦੀ ਜਿਹੜੀ ਸੀਨ ਦੀ ਕਾਟ ਹੁੰਦੀ ਹੈ 1.5 ਇੰਚ ਦੀ, ਉਹ ਵੀ ਨਾਲ ਹੀ ਪਾ ਦਿਓ। ਇੱਥੇ ਬਰੀਕ ਜਿਹਾ ਕੱਟ ਲਗਾ ਦਿਓ, ਗਲਾ ਬਾਨਾ ਬੈਕ ਦਾ ਔਰ ਫਰੰਟ ਦਾ, ਉੱਥੇ ਕੱਟ ਲਗਾ ਲਿਆ ਕਰੋ ਸੈਂਟਰ ਦਾ। ਠੀਕ ਹੈ ਜੀ, ਇਸ ਤਰ੍ਹਾਂ। ਹੁਣ ਤੁਸੀਂ ਵੀਰੇ ਪਾਉਣੀ ਇਹਨਾਂ ਤੇ ਫਰੰਟ ਦੀ ਕਾਟ। ਇਸ ਤਰ੍ਹਾਂ ਫਰੰਟ ਦਾ ਪੱਲਾ ਚੱਕੋਗੇ। ਜਦੋਂ ਆਪਾਂ ਚਾਰੇ ਪੱਲੇ ਇਕੱਠੇ ਵਿਛਾ ਦਿੰਦੇ ਆ, ਮੈਨੂੰ ਉਹ ਕੰਮ ਬਹੁਤ ਔਖਾ ਲੱਗਦਾ ਜੀ, ਵਿੱਚੋਂ ਕਮੀਜ਼ ਨੂੰ ਅਲੱਗ ਕੱਢ ਕੇ ਫੇਰ ਕਾਟ ਪਾਉਣੀ। ਮੈਨੂੰ ਤਾਂ ਇਹ ਹੁੰਦਾ ਵੀ ਜਿਹੜੀ ਆਪਾਂ ਮਾਰਕਿੰਗ ਕੀਤੀ ਉਹ ਸਾਰੀ ਸੈਟਿੰਗ ਹਿੱਲ ਜੂਗੀ। ਬਾਕੀ ਜਿਵੇਂ ਬੰਦਾ ਕੰਮ ਕਰਨ ਲੱਗ ਜੇ, ਉਹਨਾਂ ਦਾ ਹੱਥ ਟਿਕ ਜਾਂਦਾ। ਠੀਕ ਹੈ ਜੀ। ਮੈਨੂੰ ਇਸ ਤਰ੍ਹਾਂ ਕਾਟ ਪਾਉਣੀ ਸੌਖੀ ਲੱਗਦੀ ਆ। ਹੁਣ ਤੁਸੀਂ ਆ ਜਾਓ ਜੀ ਇੱਥੇ ਦੀ ਕੱਟ ਲਗਾਉਣਾ ਪਲੇਟਾਂ ਦਾ, ਜੋ ਕਿ ਦੂਜੇ ਪਾਸੇ ਜਦੋਂ ਤੁਸੀਂ ਮਾਰਕਿੰਗ ਕਰੋਗੇ ਨਾ, ਕੀਤੀ ਜਾਣੀ ਹੈ, ਇੱਧਰੋਂ ਇੱਧਰ ਮਾਰਕਿੰਗ ਪਹੁੰਚ ਜਾਣੀ ਹੈ ਤੇ ਫਿਰ ਤੁਹਾਨੂੰ ਕੱਟ ਲੱਗਿਆ ਹੋਇਆ ਈਜ਼ੀ ਹੋ ਜਾਂਦਾ ਮਾਰਕਿੰਗ ਕਰਨੀ। ਹੁਣ ਤੁਸੀਂ ਆ ਹਿੱਪ ਵਾਲਾ ਕੱਟ ਲਗਾਉਣਾ ਕਦੇ ਨਾ ਭੁੱਲਿਆ ਕਰੋ, ਚਾਰਾਂ ਪੱਲਿਆਂ ਤੇ ਇਕੱਠਾ ਕੱਟ ਲਗਾਇਆ ਕਰੋ। ਇਹਦੇ ਨਾਲ ਤੁਹਾਡੀ ਜਿਹੜੀ ਚਾਕਾਂ ਦੀ ਫੋਲਡਿੰਗ ਸਹੀ ਹੋਊਗੀ। ਠੀਕ ਹੈ ਜੀ, ਇਸ ਤਰ੍ਹਾਂ। ਹਲੋ ਜੀ, ਫੁੱਲ ਮਾਰਕਿੰਗ ਕਰਕੇ ਤਾਂ ਤੁਹਾਨੂੰ ਦੱਸ ਦਿੱਤੀ। ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।